ਪਟਿਆਲਾ ਦੇ ਜਲ ਨਿਗਮ ਤੇ ਮੇਅਰ, ਪਟਿਆਲਾ ਮੇਅਰ ਤੋਂ ਅਪੀਲ ਹੈ ਕਿ ਆ ਜਿਹੜਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਟੂਟੀਆਂ ਦੇ ਵਿੱਚ ਆ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ, ਇਸ ਨੂੰ ਗੌਰ ਕੀਤਾ ਜਾਵੇ। ਲੋਕੀ ਬਿਮਾਰ ਹੋ ਰਹੇ ਹੈ ਗੰਦਾ ਪਾਣੀ ਪੀ ਪੀ ਕੇ। ਆ ਤੁਸੀਂ ਦੇਖ ਰਹੇ ਹੋ ਕਿੰਨਾ ਗੰਦਾ ਪਾਣੀ ਹੈ। ਇਹ ਮਾਰਨਿੰਗ ਟਾਈਮ ਜਦ ਤੁਸੀਂ ਟੂਟੀ ਖੋਲੋਗੇ ਨਾ, ਤਾਂ ਬਿਲਕੁਲ ਐਨ ਕਾਲਾ ਪਾਣੀ ਆਉਂਦਾ, ਜਿੱਦਾਂ ਸੀਵਰੇਜ ਦੇ ਵਿੱਚ, ਨਾਲਿਆਂ ਦੇ ਵਿੱਚ ਪਾਣੀ ਚੱਲਦਾ ਹੈ। ਸੋ ਮੈਂ ਪਹਿਲੇ ਤਕਰੀਬਨ ਮੈਂ ਧਿਆਨ ਨਹੀਂ ਕੀਤਾ, ਪਹਿਲੇ ਟੂਟੀ ਖੋਲਤੀ ਸੀ। ਸੋ ਮੈਂ ਪਟਿਆਲਾ ਗਰੁੱਪ ਦੇ ਵਿੱਚ ਇਹ ਵੀਡੀਓ ਪਾਉਂਗਾ ਤੇ ਸਾਰਿਆਂ ਤੋਂ ਅਪੀਲ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਇਹ ਜਲ ਨਿਗਮ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ ਤੇ ਉਹ ਦੇਖਣ ਕਿ ਵੀ ਲੋਕਾਂ ਦੇ ਘਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਪਾਣੀ ਜਾ ਰਿਹਾ। ਇਹ ਬੈਲਟ ਹੈਗੀ ਹੈ ਛੱਪੜਪੁਰ ਮੁਹੱਲਾ, ਨੀਅਰ ਚਹਿਲ ਕੋਠੀ, ਚਹਿਲ ਕੋਠੀ ਦੇ ਬੈਕ ਸਾਈਡ ਤੇ ਜਿਹੜੀ ਬੀ ਟੈਂਕ ਵਾਲੀ ਗਲੀ ਹੈ, ਇਸ ਇਹਦੇ ਨਾਲ ਹੀ ਛੱਪੜਪੁਰ ਬੰਨਾ ਪੈਂਦਾ ਹੈ ਤੇ ਇਹਦੇ ਵਿੱਚ ਸਾਰਾ ਇਹ ਗੰਦਾ ਪਾਣੀ ਆ ਰਿਹਾ। ਸੋ ਅਪੀਲ ਹੈ ਸਾਰਿਆਂ ਤੋਂ, ਸਾਰਿਆਂ ਤੋਂ ਬੇਨਤੀ ਹੈ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ। ਅੱਜ ਤਰੀਕ ਹੈਗੀ ਹੈ ਗਿਆਰਾਂ ਸੱਤ ਦੋ ਹਜ਼ਾਰ ਪੱਚੀ, ਮਾਰਨਿੰਗ ਛੇ ਵੱਜ ਕੇ ਪੱਚੀ ਮਿੰਟ ਹੋਏ ਆ।